ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ। ਦੋਸਤੋ, ਤੁਹਾਨੂੰ ਪਤਾ ਹੀ ਆ, ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਸਾਡੀਆਂ ਵੀਡੀਓ ਦੇਖਦੇ ਰਹਿੰਦੇ ਆ। ਪਿਛਲੇ 4 4.5 ਸਾਲ ਦੇ ਕਰੀਬ ਸਮਾਂ ਹੋ ਗਿਆ, ਜਿਹੜੀ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਮ ਹੈਗਾ ਕੈਂਸਰ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੇ ਵੀਰ ਭੈਣ ਭਰਾ ਇਸ ਬਿਮਾਰੀ ਦੀ ਲਪੇਟ 'ਚ ਆ ਚੁੱਕੇ ਆ ਹਨਾ, ਉਹਨਾਂ ਨੂੰ ਠੀਕ ਕਰਨ ਵਾਸਤੇ, ਉਹਨਾਂ ਦੀ ਤੰਦਰੁਸਤੀ ਵਾਸਤੇ ਪਿਛਲੇ 4.5 ਸਾਲਾਂ ਤੋਂ ਆਪਾਂ ਉਪਰਾਲਾ ਕਰ ਰਹੇ ਹਾਂ। ਜਿਹੜਾ ਉਪਰਾਲਾ ਕਰ ਰਹੇ ਹਾਂ, ਹਰ ਵਾਰੀ ਇੱਕ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜ਼ਿਆਦਾਤਰ ਸਾਡੇ ਕੋਲੇ ਜਿਹੜੇ ਵੀਰ ਭੈਣ ਭਰਾ ਦਵਾਈ ਲੈਣ ਆਉਂਦੇ ਆ ਕੈਂਸਰ ਦੀ, ਉਹ 100 ਦੇ ਵਿੱਚੋਂ 90% ਲੋਕ ਕਿਹੜੇ ਆਉਂਦੇ ਆ? ਜਿਨ੍ਹਾਂ ਨੂੰ ਡਾਕਟਰੀ ਲਾਈਨ ਦੇ ਵਿੱਚ ਜਵਾਬ ਆ ਹਨਾ, ਲਾਸਟ ਤੇ ਆਉਂਦੇ ਆ। ਕਿਉਂਕਿ ਪਹਿਲਾਂ ਅਗਲਾ ਹਰੇਕ ਪਾਸੇ ਆਪਦਾ ਚਾਰਾ ਮਾਰਦਾ, ਕੀਮੋ ਲਵਾਉਂਦਾ, ਆਪਰੇਸ਼ਨ ਕਰਾਉਂਦਾ, ਸੇਕੇ ਲਵਾਉਂਦਾ ਜਾਂ ਇਮਿਊਨੋਥੈਰੇਪੀ ਕਰਵਾਉਂਦਾ। ਚਲੋ ਹਰੇਕ ਪਾਸੇ ਹਰੇਕ ਬੰਦਾ ਚਾਰਾ ਕਰਦਾ ਹਨਾ। ਕਈ ਵਾਰੀ ਸਾਨੂੰ ਇਦਾਂ ਦਾ ਹੁੰਦਾ ਕਿਸੇ ਤਰ੍ਹਾਂ ਵੀ ਕਿਸੇ ਪਾਸੇ ਕੋਈ ਨਾ ਕੋਈ ਸਾਨੂੰ ਰਿਜ਼ਲਟ ਮਿਲ ਜੇ। ਗੁਰੂ ਸਾਹਿਬ ਦੀ ਕਿਰਪਾ ਨਾਲ ਬੜੇ ਸੋਹਣੇ ਰਿਜ਼ਲਟ ਆ ਰਹੇ ਆ। ਜੇ 100 ਦੇ ਵਿੱਚੋਂ 90% ਮਰੀਜ਼ ਦਵਾਈ ਲੈਣ ਆਉਂਦੇ ਆ ਤਾਂ ਉਹਨਾਂ ਨੂੰ ਬੜਾ ਵਧੀਆ ਰਿਜ਼ਲਟ ਮਿਲ ਰਿਹਾ। ਮੇਰਾ ਫਰਜ਼ ਹੁੰਦਾ ਹਰ ਵਾਰੀ ਜਿਹੜਾ ਮੈਂ ਚਿਹਰਾ ਤੁਹਾਡੇ ਸਾਹਮਣੇ ਲੈ ਕੇ ਆਉਣਾ ਵੀ ਸੱਚੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ, ਉਹਨਾਂ ਦਾ ਪਿੰਡ ਸ਼ਹਿਰ ਪੁੱਛ ਕੇ ਹਨਾ, ਵੀ ਤੁਸੀਂ ਉਹਨਾਂ ਦੇ ਘਰੇ ਜਾ ਕੇ, ਮੇਨ ਮਕਸਦ ਕੀ ਆ ਵੀ ਘਰੇ ਜਾ ਕੇ, ਕਈ ਵੀਰ ਭੈਣ ਭਰਾ ਫੋਨ ਤੇ ਵੀਡੀਓ ਤੇ ਮੈਸੇਜ ਕਰਕੇ ਪੁੱਛਦੇ ਆ ਜੀ ਨੰਬਰ ਦੇ ਦਿਓ ਜੀ ਮਰੀਜ਼ ਦਾ ਹਨਾ। ਨੰਬਰ ਮੈਂ ਤਾਂ ਨਹੀਂ ਦਿੰਦਾ, ਦੇਖੋ ਅਸੀਂ ਆ ਮਰੀਜ਼ ਦੀ ਜਾਨ ਬਚਾਉਣੀ ਆ, ਅਸੀਂ ਮਰੀਜ਼ ਦੀ ਜਾਨ ਬਚਾਉਣੀ ਆ। ਅਸੀਂ 500-700 ਰੁਪਏ ਦਾ ਤੇਲ ਸਾੜ ਕੇ ਅਗਲੇ ਦੇ ਘਰੇ ਜਾ ਕੇ ਮਰੀਜ਼ ਦੇ ਵਾਰਸਾਂ ਨੂੰ ਮਿਲ ਸਕਦੇ ਆ, ਵੇਖ ਸਕਦੇ ਆ ਵੀ ਯਾਰ ਸਾਡਾ ਬੰਦਾ ਪਹਿਲਾਂ ਕਿੱਥੇ ਜੇ ਖੜਾ ਸੀ ਤੇ ਅੱਜ ਅਸੀਂ ਕਿੱਥੇ ਜੇ ਖੜੇ ਆ, ਵੀ ਸਾਡੇ ਬੰਦੇ ਨੂੰ ਵੀ ਇਦਾਂ ਦੀ ਸਮੱਸਿਆ ਹੈਗੀ ਆ। ਠੀਕ ਹੈ ਜੀ। ਤੇ ਅੱਜ ਜਿਹੜੀ ਆਪਾਂ ਗੱਲਬਾਤ ਕਰਾਂਗੇ, ਮੇਰੇ ਨਾਲ ਬਾਈ ਜੀ ਬੈਠੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਮਾੜਾ ਜਿਹਾ ਉੱਚੀ ਬੋਲਿਓ ਜੀ।
ਹਾਂਜੀ।
ਤੇ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਹਾਂ, ਪ੍ਰੀਤਮ ਸਿੰਘ ਜੀ। ਪਿੰਡ ਕਿਹੜਾ ਤੁਹਾਡਾ?
ਮੂਨਕ ਹੈ ਜੀ, ਜ਼ਿਲ੍ਹਾ ਸੰਗਰੂਰ ਹੈ।
ਮੂਨਕ, ਜ਼ਿਲ੍ਹਾ ਸੰਗਰੂਰ।
ਹਾਂਜੀ।
ਤੁਸੀਂ ਮੇਰੇ ਕੋਲ ਆਏ ਸੀ, ਆਪਣੇ ਪਰਿਵਾਰ ਦੇ ਵਿੱਚ ਕਿਹੜੇ ਬੰਦੇ ਨੂੰ ਇਸ ਨਾਮੁਰਾਦ ਬਿਮਾਰੀ ਨੇ ਆਪਦੀ ਲਪੇਟ 'ਚ ਲੈ ਲਿਆ ਸੀ?
ਤੇ ਮੇਰੀ ਘਰ ਵਾਲੀ ਹੈ ਜੀ।
ਤੁਹਾਡੇ ਘਰ ਦੇ?
ਹਾਂ ਜੀ।
ਉਹਨਾਂ ਦੇ ਕਿੱਥੇ ਹੋ ਗਿਆ ਸੀ ਕੈਂਸਰ?
ਖਾਣਾ ਪੀਣਾ ਰੁਕ ਗਿਆ ਸੀ, ਇਹ ਫੂਡ ਪਾਈਪ ਗਲ ਕਹਿੰਦੇ ਆ ਜੀ, ਗਲ 'ਚ।
ਹਾਂ ਹਾਂ, ਫੂਡ ਪਾਈਪ ਦੇ ਵਿੱਚ ਸਮੱਸਿਆ ਆ ਗਈ ਸੀ।
ਹਾਂਜੀ।
ਫੂਡ ਪਾਈਪ ਦੇ ਜਦੋਂ ਸਮੱਸਿਆ ਆ ਗਈ ਸੀ, ਤੁਸੀਂ ਡਾਕਟਰੀ ਲਾਈਨ ਦੇ ਵਿੱਚ ਵੀ ਇਲਾਜ ਕਰਾਇਆ ਸੀ?
ਹਾਂ ਜੀ, ਪਹਿਲਾਂ ਤੇ ਉੱਧਰ ਹੀ ਨੂੰ ਭੱਜਦੇ ਹਾਂ ਅਸੀਂ।
ਅੱਛਾ ਜੀ।
ਹਾਂ ਜੀ, ਉੱਧਰ ਨੂੰ ਜਾਂਦੇ ਹਾਂ ਅਸੀਂ। ਪਹਿਲਾਂ ਤੇ ਚੰਡੀਗੜ੍ਹ ਵੀ ਗਏ।
ਰੋਟੀ ਪਾਣੀ ਖਾ ਲੈਂਦੇ ਸੀ?
ਨਹੀਂ।
ਫਿਰ ਕਿੱਦਾਂ ਦਿੰਦੇ ਸੀ ਖਾਣ ਪੀਣ ਨੂੰ ਤੁਸੀਂ?
ਅਸੀਂ ਫਿਰ ਉਹ ਪਾਈਪ ਲਵਾਇਆ।
ਨੱਕ ਵਿੱਚ ਪਾਈਪ ਪਵਾ ਲਈ ਸੀ?
ਨਹੀਂ ਜੀ।
ਹਾਂਜੀ।
ਇੱਥੇ ਛਾਤੀ 'ਚ।
ਅੱਛਾ, ਪੇਟ ਤੇ ਪਾਈਪ ਉਹ ਕਿੰਨਾ ਟਾਈਮ ਹੋ ਗਿਆ ਸੀ ਪਾਈਪ ਲੱਗੀ ਨੂੰ ਜਦੋਂ ਮੇਰੇ ਕੋਲ ਦਵਾਈ ਲੈਣ ਆਏ ਸੀ?
ਪੇਟ 'ਚ ਪਵਾਇਆ ਜੀ।
ਉਹ ਨਹੀਂ ਨਹੀਂ, ਸਾਡੇ ਕੋਲ ਹੋ ਗਈ ਸੀ ਜੀ 12-13 ਦਿਨ ਹੋ ਗਏ ਸੀ।
ਪਾਈਪ ਲੱਗੀ ਨੂੰ?
ਹਾਂਜੀ।
ਰੋਟੀ ਪਾਣੀ ਖਾਧੀ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਰੋਟੀ ਨੂੰ ਹੋ ਗਏ ਹੋਣੇ 2 ਮਹੀਨੇ ਜੀ।
2 ਮਹੀਨੇ ਹੋ ਗਏ ਸੀ। ਤੁਸੀਂ ਫਿਰ ਪੇਟ ਤੇ ਪਾਈਪ ਲਵਾ ਲਈ ਸੀ?
ਹਾਂਜੀ।
ਜਦੋਂ ਫਿਰ ਆਪਣੀ ਦਵਾਈ ਸ਼ੁਰੂ ਕੀਤੀ, ਤੁਸੀਂ ਪਾਈਪ ਦੇ ਰਾਹੀਂ ਦਵਾਈ ਦਿੰਦੇ ਸੀ ਨਾ ਆਪਣੀ?
ਹਾਂ।
ਜਦੋਂ ਪਾਈਪ ਦੇ ਰਾਹੀਂ ਤੁਸੀਂ ਦਵਾਈ ਦਿੰਦੇ ਸੀ, ਉਦੋਂ ਬਾਅਦ ਚ ਕਿੰਨੇ ਟਾਈਮ ਬਾਅਦ ਜਿਹੜੀ ਉਹ ਪਾਈਪ ਲਹਿ ਗਈ ਸੀ ਤੇ ਮੂੰਹ ਰਾਹੀਂ ਖਾਣ ਪੀਣ ਲੱਗ ਗਏ ਸੀ?
ਅਸੀਂ ਜਦੋਂ ਦਵਾਈ ਲੈ ਕੇ ਗਏ, ਇੱਥੇ ਹੀ ਲਿਆਏ ਸੀ ਮਰੀਜ਼ ਨੂੰ।
ਜੀ।
ਤੇ ਅਸੀਂ ਜਦੋਂ ਦਵਾਈ ਲਈ ਇੱਥੋਂ, ਇਹ ਤੁਸੀਂ ਕਹਿੰਦੇ ਵੀ ਸਾਡੀ ਦਵਾਈ ਉਹ ਤੇ ਭਰੋਸਾ ਕਰਕੇ ਪਰਮਾਤਮਾ ਦੇ ਵਾਹਿਗੁਰੂ ਤੇ ਖਾਣੀ ਹੈ।
ਜੀ। ਜੀ।
ਅਸੀਂ ਜਿਵੇਂ ਤੁਸੀਂ ਆਖਿਆ ਉਵੇਂ ਹੀ ਕਰਿਆ, ਜੋ ਵੀ ਤੁਸੀਂ ਕਿਹਾ ਅਸੀਂ ਕਰਿਆ। ਵੀ ਤੁਸੀਂ 12-13 ਦਿਨ ਤੇ ਭੁੱਲ ਜਾਓ ਵੀ ਦਵਾਈ ਖਾਈ ਹੈ ਨਾ ਖਾਈ ਹੈ।
ਜੀ।
ਵੀ ਸਾਡੀ ਦਵਾਈ 12, 13, 15 ਦਿਨਾਂ ਤੱਕ ਤੇ ਐਂ ਹੀ ਨਹੀਂ ਪਤਾ ਲੱਗਦਾ ਵੀ ਖਾਈ ਹੈ ਕਿ ਨਹੀਂ ਖਾਈ ਹੈ। ਅਸੀਂ ਭਰੋਸਾ ਕਰਕੇ ਲੈ ਗਏ, 12-13 ਦਿਨ, ਸਾਨੂੰ 20ਵੇਂ ਦਿਨ ਇਹਦਾ ਰਿਜ਼ਲਟ ਮਿਲ ਗਿਆ ਜੀ।
ਮਹੀਨੇ ਦੀ ਦਵਾਈ ਦਿੱਤੀ ਸੀ, 20 ਦਿਨਾਂ ਚ ਰਿਜ਼ਲਟ ਮਿਲ ਗਿਆ।
ਹਾਂ, 20 ਦਿਨਾਂ 'ਚ ਸਾਡੇ ਪਾਣੀ ਲੱਗ ਗਈ ਸੀ ਪੀਣ।
ਓਕੇ, ਮੂੰਹ ਰਾਹੀਂ ਪੀਣ ਲੱਗ ਗਏ ਸੀ?
ਹਾਂ, ਮੂੰਹ ਨਾਲ ਪਾਣੀ ਲੱਗ ਗਈ।
ਅੱਛਾ, ਮੂੰਹ ਰਾਹੀਂ। ਜਿਹੜੀ ਦਵਾਈ ਦਿੱਤੀ ਆ ਤੁਸੀਂ ਪਹਿਲਾਂ, ਫਿਰ ਉਹ ਤੁਸੀਂ ਪੇਟ ਰਾਹੀਂ ਦਿੰਦੇ ਸੀ?
ਹਾਂ, ਪੇਟ, 20 ਦਿਨ ਅਸੀਂ ਪੇਟ ਨਾਲ ਦਿੱਤੀ।
ਓਕੇ।
ਫਿਰ ਅਸੀਂ ਦਵਾਈ 22-23 ਦਿਨਾਂ ਮਗਰੋਂ ਅਸੀਂ ਮੂੰਹ ਨਾਲ ਲੱਗੇ ਦੇਣ।
ਓਕੇ, ਫਿਰ ਪਾਈਪ ਕਿੰਨੇ ਟਾਈਮ ਬਾਅਦ ਲਵਾਈ ਸੀ?
ਪਾਈਪ ਲੱਗ ਗਏ ਜੀ 2 ਮਹੀਨੇ।
2 ਮਹੀਨਿਆਂ ਬਾਅਦ ਪਾਈਪ ਲਹਿ ਗਈ।
ਹਾਂ, ਪਾਈਪ ਉਹਨਾਂ ਨੇ ਲਾਹੀ ਕੋਈ ਨਹੀਂ, ਅਸੀਂ ਨਾ ਦੱਸਿਆ।
ਅੱਛਾ।
ਜਿਹੜੇ ਅਸੀਂ ਉੱਥੇ ਵੀ ਜਾਂਦੇ ਰਹੇ।
ਅੱਛਾ।
ਜਿਹੜੇ ਹਿਸਾਰ ਆ ਜਿੰਦਲ 'ਚ, ਅਸੀਂ ਉੱਥੇ ਵੀ ਜਾਂਦੇ ਰਹੇ।
ਹਾਂ ਹਾਂ, ਓਕੇ।
ਅਸੀਂ ਉਹਨਾਂ ਨੂੰ ਕਦੇ ਅਹਿਸਾਸ ਨਹੀਂ ਹੋਣ ਦਿੱਤਾ ਵੀ ਅਸੀਂ ਦੇਸੀ ਦਵਾਈ ਲੈਂਦੇ ਹਾਂ।
ਓਕੇ।
ਤੇ ਅਸੀਂ ਉੱਥੇ ਵੀ ਦਿੰਦੇ ਰਹੇ ਹਸਪਤਾਲ 'ਚ ਵੀ।
ਉਹਨਾਂ ਤੋਂ ਚੋਰੀ ਦਿੰਦੇ ਰਹੇ ਆ?
ਹਾਂ, ਹਸਪਤਾਲ 'ਚ ਅਸੀਂ ਲਿਜਾ ਕੇ ਉੱਥੇ ਹੋਟਲ ਤੇ ਬਾਲ ਕੇ ਬਾਹਰ ਕਿਸੇ ਦੇ, ਲਿਆ ਕੇ ਠੰਡੀ ਕਰਕੇ ਦੇ ਦੇਣੀ।
ਜੀ, ਅੱਛਾ, ਅੱਜ ਦੀ ਗੱਲ ਕਰੀਏ, ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ 6 ਮਹੀਨੇ ਹੋ ਗਏ ਹੋਣੇ।
6 ਮਹੀਨਿਆਂ ਬਾਅਦ ਅੱਜ ਦਵਾਈ ਦਾ ਰਿਜ਼ਲਟ ਕੀ ਆ? ਆਪਣੇ ਲੱਖਾਂ ਲੋਕਾਂ ਨੇ ਆਪਣੀ ਵੀਡੀਓ ਦੇਖਣੀ ਆ, ਸੁਣਨੀ ਆ, ਆਪਾਂ ਉਹਨਾਂ ਨੂੰ ਸੁਨੇਹਾ ਦੇਣਾ, ਸੱਚੀ ਜਾਣਕਾਰੀ, ਝੂਠ ਨਹੀਂ ਬੋਲਣਾ।
ਅਸੀਂ ਤੇ ਪਰਮਾਤਮਾ ਨੂੰ ਮੰਨ ਕੇ ਕਹਿੰਦੇ ਆ ਵੀ 100 ਦੇ 100 ਹੀ ਪਰਸੈਂਟ ਅਸੀਂ ਠੀਕ ਹੈ।
ਜੀ।
ਜਾ ਕੇ ਪਤਾ ਵੀ ਕਰ ਸਕਦੇ ਹੋ, ਸਾਡਾ ਪਿੰਡ ਮੂਣਕ ਹੈ।
ਜੀ।
ਪਾਤੜਾਂ ਰੋਡ ਤੇ ਘਰ ਹੈ ਸਾਡਾ, ਰੋਡ ਦੇ ਉੱਤੇ ਹੀ ਹੈ।
ਜੀ। ਤੇ ਰੋਟੀ ਪਾਣੀ ਅੱਜ ਮੂੰਹ ਰਾਹੀਂ ਖਾਂਦੇ ਆ?
ਹਾਂ ਜੀ, ਸਾਰਾ ਕੁਝ ਹੀ ਖਾਂਦੇ ਆ।
ਕੰਮ ਕੁਮ ਕਰਦੇ ਘਰ ਦਾ?
ਹੁਣ ਕੋਈ ਮਤਲਬ ਪਰਹੇਜ਼ ਨਹੀਂ, ਅਸੀਂ ਕਿੰਨੂ ਸ਼ਿੰਨੂ ਤੇ ਖਾਂਦੇ ਨਹੀਂ।
ਅੱਛਾ।
ਵੈਸੇ ਹੋਰ ਕੋਈ ਪਰਹੇਜ਼ ਨਹੀਂ, ਸਬਜ਼ੀ ਸੁਬਜ਼ੀਆਂ ਸਾਰੀਆਂ ਖਾ ਲਈਦੀ ਹੈ।
ਅੱਛਾ।
ਹਾਂ ਜੀ, ਸਾਰਾ ਕੁਝ ਹੀ।
ਹਾਲਾਂਕਿ ਮੈਂ ਰੋਕਿਆ ਸੀ ਪਰਹੇਜ਼ ਕਰਨ।
ਸਾਡਾ ਤੇ ਅਸੀਂ ਰੱਖਿਆ ਜੀ 6 ਮਹੀਨੇ।
ਅੱਛਾ।
6 ਮਹੀਨੇ ਅਸੀਂ ਪੂਰਾ ਰੱਖਿਆ।
ਅੱਗੇ ਵੀ ਰੱਖੀਏ ਪਰਹੇਜ਼ ਆਪਾਂ।
ਹਾਂ ਜੀ।
ਹਨਾ?
ਠੀਕ ਹੈ ਜੀ।
ਠੀਕ ਆ।
ਰੱਖਾਂਗੇ।
ਤੇ ਅੱਜ 100
ਚਲੋ, ਉਹਦਾ ਜੀ ਕਰਦਾ ਜੀ, ਸਾਲ ਹੋ ਗਿਆ ਮਰੀਜ਼ ਨੂੰ ਰੋਟੀ ਪਾਣੀ ਖਾਇਆਂ ਨੂੰ।
ਅੱਛਾ।
ਹੁਣ ਜੀ ਤੇ ਕਰਦਾ ਹੀ ਆ ਕਿਸੇ ਚੀਜ਼ ਨੂੰ, ਫਿਰ ਉਹਨੂੰ ਰੋਕਿਆ ਤੇ ਰੁਕਿਆ ਤੇ ਰੁਕਦਾ ਹੀ ਨਹੀਂ ਮਰੀਜ਼ ਕੋਈ ਵੀ ਹੈ। ਪਰ ਹੁਣ ਤੇ ਮਰੀਜ਼ ਹੀ ਨਹੀਂ ਰਿਹਾ ਉਹ, ਹੁਣ ਤੇ ਠੀਕ ਹੈ।
ਠੀਕ ਆ।
ਸਾਨੂੰ ਤੇ ਬੜੀ ਮਾਫਕ ਆਈ ਹੈ ਦਵਾਈ।
ਓਕੇ।
ਬਿਲਕੁਲ ਸਹੀ ਆਈ ਹੈ ਜੀ।
ਜਿਹੜੇ ਲੋਕ ਵੀਡੀਓ ਵੇਖ ਰਹੇ ਆ, ਆਪਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਅਸੀਂ ਕਹਿੰਦੇ ਆ ਵੀ ਦਵਾਈ ਇੱਕ ਨੰਬਰ ਹੈ ਸਾਡਾ ਤੇ ਮਰੀਜ਼, ਤੁਸੀਂ ਜਦੋਂ ਦਵਾਈ ਸਾਡੇ ਕੋਲੇ ਆਓ, ਸਾਡੇ ਤੋਂ ਪਤਾ ਲਓ।
ਕਈ ਵਾਰੀ
ਮੈਂ ਇੱਥੇ 10 ਗਾਹਕ ਲੈ ਆਇਆ।
ਚਲੋ।
ਜੇ ਅਸੀਂ ਆਰਾਮ ਹੋਇਆ, ਸਾਨੂੰ ਆਰਾਮ ਹੋਇਆ ਤੇ ਅਸੀਂ ਤਾਂ ਹੀ ਕਹਿ ਰਹੇ ਆ।
ਇੱਕ ਨਾ ਕਈ ਬੰਦੇ ਇਦਾਂ ਦੇ ਹੁੰਦੇ ਆ ਵਿੱਚ, ਜਿੱਦਾਂ ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਉਣੇ ਆ, ਸਾਰੇ ਨਹੀਂ ਹੁੰਦੇ।
ਹਾਂਜੀ।
ਚਲੋ, ਕਈ ਵਾਰੀ ਕੋਈ ਇੱਕ ਅੱਧਾ ਬੰਦਾ ਇਦਾਂ ਦਾ ਹੁੰਦਾ, ਉਹ ਵਿੱਚ ਕਹਿ ਦਿੰਦਾ ਜੀ ਇਹ ਦਵਾਈ ਮਾੜੀ ਆ ਜੀ, ਇਹ ਜਿਹੜੇ ਬੰਦੇ ਬਿਠਾਏ ਆ ਜੀ ਅੱਗੇ, ਇਹ ਜੀ ਗਲਤ ਬਿਠਾਏ ਆ ਜੀ, ਇਦਾਂ ਦਾ ਕੁਝ ਤਾਂ ਨਹੀਂ ਹੈਗਾ?
ਨਾ ਜੀ ਨਾ, ਇਹ ਤੇ ਨਹੀਂ, ਅਸੀਂ ਕੋਈ ਸਾਡੇ ਤੇ ਸਾਨੂੰ ਤੇ ਕੋਈ ਗਲਤ ਵਾਲਾ ਫਲਤ ਨਹੀਂ। ਅਸੀਂ ਵੀ ਇਹ ਵੀਡੀਓ ਦੇਖ ਕੇ ਲਿਆਂਦੀ ਹੈ ਦਵਾਈ।
ਅੱਛਾ।
ਅਸੀਂ ਵੀ ਵੀਡੀਓ ਦੇਖ ਕੇ ਫੇਰ ਅਸੀਂ ਇੱਥੇ ਆਏ ਹਾਂ, ਫੇਰ ਗੱਲ ਕਰੀ ਫੋਨ ਤੇ।
ਜੀ।
ਫੇਰ ਤੁਹਾਡਾ ਫੋਨ ਮਿਲਾ ਕੇ ਫੇਰ ਅਸੀਂ ਸਾਰੀ ਰਾਤ ਹੀ ਲੱਗੇ ਰਹੇ।
ਜੀ।
ਵੀ ਕਿਤੇ ਆਰਾਮ ਆ ਜੇ, ਕਿਤੇ ਚੱਲ ਪਏ ਕੰਮ।
ਜੀ।
ਵੀ ਮਿਆਦ ਤੇ ਮੁੱਕੀ ਪਈ ਸੀ।
ਸਹੀ ਹੈ ਜੀ, ਸਹੀ।
ਫੇਰ ਅਸੀਂ ਸਾਰੀ ਰਾਤ 'ਚ ਫੋਨ ਮਿਲਾ ਕੇ ਸਵੇਰੇ ਫੇਰ ਅਸੀਂ ਲੈ ਹੀ ਆਏ, ਮਰੀਜ਼ ਨੂੰ ਵੀ ਨਾਲ ਲੈ ਆਏ।
ਜੀ।
ਤੁਸੀਂ ਕਹਿ ਰਹੇ ਸੀ ਮਰੀਜ਼ ਨਹੀਂ ਲਿਆਣਾ ਨਾਲ।
ਹਾਂਜੀ।
ਫੇਰ ਅਸੀਂ ਚਲੋ ਮੈਂ ਕਿਹਾ ਕਾਰ ਖਾਲੀ ਜਾਣੀ ਹੈ, ਚੱਲ ਬਹਿ ਕੇ ਵਿੱਚ ਵਗ ਜਾਣਾ। ਫਿਰ ਮਰੀਜ਼ ਨੂੰ ਤਾਂ ਦੇਖਦੇ ਨਹੀਂ।
ਮਨ ਖੁਸ਼ ਆ, ਜਿੰਨੇ ਪੈਸੇ ਮੈਂ ਲਏ ਆ ਜਾਇਜ਼ ਲਏ ਆ ਜਾਂ ਨਜਾਇਜ਼ ਲਏ ਆ?
ਬਿਲਕੁਲ, ਕੋਈ ਪੈਸਾ ਨਹੀਂ ਸਾਡਾ ਤੇ ਲੱਗਿਆ, ਪੈਸਾ ਤੇ ਕੋਈ ਲੱਗਦਾ ਹੀ ਨਹੀਂ ਇੱਥੇ। ਇੱਕ ਝਟਕੇ 'ਚ ਵੀ ਉੱਥੇ ਤੇ ਕਿਰਾਇਆ ਲੱਗ ਜਾਂਦਾ।
ਚਲੋ, ਪਰਮਾਤਮਾ ਭਲਾ ਕਰੇ ਸਭ ਦਾ। ਅੱਛਾ, ਬਾਈ ਜੀ ਤੁਹਾਡੇ ਨਾਲ ਆਏ ਆ, ਇਹਨੂੰ ਹੱਥ 'ਚ ਫੜ ਲਓ ਜੋ। ਤੁਸੀਂ ਇਹਨਾਂ ਦਾ ਪੇਸ਼ੈਂਟ ਦੇਖਿਆ ਹਨਾ?
ਹਾਂਜੀ, ਹਾਂਜੀ।
ਤੇ ਤੁਸੀਂ ਪੜ੍ਹੇ ਲਿਖੇ ਮੁੰਡੇ ਆ।
ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਆਪਣੀ ਦਵਾਈ ਦਾ ਰਿਜ਼ਲਟ?
ਸਾਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ ਜੀ।
ਅੱਛਾ।
ਇਹਨਾਂ ਨੂੰ ਦੇਖ ਕੇ ਅਸੀਂ ਹੋਰਾਂ ਨੂੰ ਵੀ ਕਹਿੰਦੇ ਆ ਵੀ ਉੱਥੇ ਜਾਓ।
ਹਾਂ, ਤੁਹਾਡੇ ਏਰੀਆ 'ਚ ਕਾਫੀ ਇਦਾਂ ਦੀ ਸਮੱਸਿਆ ਹੈਗੀ
ਹਾਂਜੀ, ਸਾਡੇ ਏਰੀਆ 'ਚ ਬਹੁਤ ਜ਼ਿਆਦਾ ਸਮੱਸਿਆ ਹੈ।
ਹਾਂਜੀ। ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਫਿਰ ਤੁਹਾਨੂੰ ਅੱਜ ਹਨਾ ਵੀ ਇਹਨਾਂ ਦਾ ਮਰੀਜ਼ ਠੀਕ ਆ, ਵੀ ਗਾਂਹ ਹੋਰ ਵੀ ਜਿਹੜੇ ਆਪਣੇ ਬੰਦੇ ਦਵਾਈ ਖਾ ਰਹੇ ਆ, ਉਹਨਾਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਜਾਂ ਨਹੀਂ?
ਹਾਂਜੀ, ਹਾਂਜੀ, ਸਾਨੂੰ ਬਹੁਤ ਫੀਲ ਹੁੰਦਾ ਵੀ ਅਸੀਂ ਹੋਰ ਨੂੰ ਵੀ ਕਿਸੇ ਦਾ ਭਲਾ ਕਰੀਏ। ਅਸੀਂ ਨਾਲ ਆਉਣ ਨੂੰ ਵੀ ਤਿਆਰ ਹਾਂ। ਜੇ ਕੋਈ ਕਹਿੰਦਾ ਸਾਨੂੰ ਨਹੀਂ ਪਤਾ, ਅਸੀਂ ਫਿਰ ਵੀ ਜਦੋਂ ਮਰਜ਼ੀ ਪਤਾ ਕਰ ਸਕਦੇ ਹੋ, ਅਸੀਂ ਆ ਸਕਦੇ ਹਾਂ ਨਾਲ ਹੀ।
ਦੋਸਤੋ, ਇਹ ਸੀਗੇ ਬਾਈ ਜੀ ਹਨਾ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਸਮੱਸਿਆ ਸੀ। ਮੇਰਾ ਮਕਸਦ ਹੁੰਦਾ ਹਰ ਵਾਰੀ ਸੱਚੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਹਨਾ, ਵੀ ਇਹਨਾਂ ਦਾ ਕੋਈ ਆਂਢੀ ਗੁਆਂਢੀ ਆ, ਕੋਈ ਹੋਰ ਆਸੇ-ਪਾਸੇ ਵਾਲਾ, ਜੇ ਕਿਸੇ ਨੇ ਦੇਖਣਾ ਇਹਨਾਂ ਦਾ ਪੇਸ਼ੈਂਟ, ਐਡਰੈਸ ਬੋਲਤਾ ਵੀਡੀਓ ਦੇ ਵਿੱਚ, ਤੁਸੀਂ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਆ। ਇਹ ਆਪਣੀ ਦਵਾਈ ਆ, ਇਹਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ, ਇਹ ਨੈਚੁਰਲ ਪ੍ਰੋਡਕਟ ਆ ਇਹ, ਠੀਕ ਆ। ਇਹ ਸਾਰਾ ਜੜੀ ਬੂਟੀਆਂ ਤੋਂ ਤਿਆਰ ਕੀਤੀਆਂ ਹੋਈਆਂ ਦਵਾਈਆਂ, ਹਰੇਕ ਮਰੀਜ਼ ਦੀ ਸਟੋਰੀ ਤੇ ਡਿਪੈਂਡ ਕਰਦਾ ਉਹਨੂੰ ਕਿੱਦਾਂ ਦੀ ਦਵਾਈ ਦੇਣੀ ਆ। ਜਿੱਦਾਂ ਇਹਨਾਂ ਦੀ ਇਹ ਦਵਾਈ ਸੀ ਇਹ, ਠੀਕ ਹੈ ਜੀ। ਇਹਦੇ ਵਿੱਚ ਕੋਈ ਕੈਮੀਕਲ, ਕੋਈ ਸਟੀਰਾਇਡ, ਕੋਈ ਇਦਾਂ ਦਾ ਕੋਈ ਸਾਲਟ ਨਹੀਂ ਹੈਗਾ ਜਿਹਦੇ ਨਾਲ ਬੰਦੇ ਦੀ ਬਾਡੀ ਤੇ ਕੋਈ ਸਾਈਡ ਇਫੈਕਟ ਹੋਵੇ। ਇਹ ਨੈਚੁਰਲ ਪ੍ਰੋਡਕਟ ਆ, ਠੀਕ ਹੈ। ਵੈਸੇ ਤਾਂ ਜਿਹੜੀ ਇਹ ਬਿਮਾਰੀ ਆ, ਸਾਡੇ ਜਿਹੜੇ ਬਜ਼ੁਰਗ ਸੀ ਇਹ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ, ਇਹਨੂੰ ਮਾੜਾ ਸਮਝਦੇ ਹੁੰਦੇ ਸੀ ਇਸ ਬਿਮਾਰੀ ਨੂੰ। ਤੇ ਦੋਸਤੋ, ਜੇਕਰ ਆਪਣੇ ਵੀ ਕਿਸੇ ਜਾਣਕਾਰ ਨੂੰ, ਕਿਸੇ ਸੱਜਣ ਮਿੱਤਰ ਨੂੰ ਜਾਂ ਕਿਸੇ ਦੇ ਪਰਿਵਾਰ 'ਚ ਐਦਾਂ ਦੀ ਬਿਮਾਰੀ ਨੇ ਹਨਾ, ਆਪਦੀ ਲਪੇਟ 'ਚ ਕੋਈ ਆਪਦਾ ਜੀਅ ਲਿਆ ਹੋਇਆ, ਆਪਣੇ ਪਰਿਵਾਰ ਦਾ ਮੈਂਬਰ ਕੋਈ ਲਪੇਟ 'ਚ ਲਿਆ, ਭਰੋਸਾ ਕਰਕੇ ਤੁਸੀਂ ਪਰਮਾਤਮਾ ਤੇ ਦਵਾਈ ਦਾ ਉਸ ਬੰਦੇ ਤੇ ਸੇਵਨ ਕਰ ਸਕਦੇ ਆ।
100% ਰਿਜ਼ਲਟ ਮਿਲੂਗਾ 20 ਤੋਂ 25 ਦਿਨਾਂ ਦੇ ਵਿੱਚ। ਬਾਕੀ ਭਰੋਸਾ ਕਰਕੇ ਆਇਓ ਜੋ ਮੈਨੂੰ, ਮੈਂ ਵਾਰ-ਵਾਰ ਇਹੀ ਗੱਲ ਕਰਦਾ ਹੁੰਦਾ।
ਗੱਲ ਤੇ ਭਰੋਸੇ ਦੀ ਹੈ।
ਹਾਂਜੀ, ਭਰੋਸਾ ਕਰਕੇ। ਜਿਹੜਾ ਦਵਾਈ ਲੈਣ ਦਾ ਸਮਾਂ ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਵਜੇ ਤੱਕ। ਮਰੀਜ਼ ਦੀਆਂ ਸਿਰਫ ਰਿਪੋਰਟਾਂ ਲੈ ਕੇ ਆਉਣੀਆਂ, ਮਰੀਜ਼ ਨਹੀਂ ਲੈ ਕੇ ਆਉਣਾ। ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਜੇ ਤੁਸੀਂ ਆਉਣਾ, ਐਡਰੈਸ ਦਾ ਨਹੀਂ ਪਤਾ ਲੱਗਦਾ, ਮੈਂ ਨੰਬਰ ਬੋਲਦਾ, ਵੈਸੇ ਸਕਰੀਨ ਦੇ ਥੱਲੇ ਵੀ ਚੱਲੂਗਾ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਲੋਕੇਸ਼ਨ ਮੰਗਾ ਸਕਦੇ ਆ ਇੱਥੋਂ ਦੀ, ਉਹ ਲੋਕੇਸ਼ਨ ਤੁਹਾਨੂੰ ਭੇਜ ਦਾਂਗੇ, ਤੁਸੀਂ ਉਹ ਲੋਕੇਸ਼ਨ ਤੇ ਵੀ ਆ ਸਕਦੇ ਆ ਜੇ ਇਦਾਂ ਨਹੀਂ ਪਤਾ ਲੱਗਦਾ। ਆਪਣਾ ਪਿੰਡ ਅਰਾਈਆਂ ਵਾਲਾ ਕਲਾਂ, ਸ਼ਹਿਰ ਆਪਣਾ ਫਰੀਦਕੋਟ ਆ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ 5 ਕਿਲੋਮੀਟਰ ਤੇ ਪਿੰਡ ਆਉਂਦਾ ਪਿਪਲੀ। ਪਿਪਲੀ ਦੇ ਨਾਲ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ। ਠੀਕ ਹੈ ਜੀ। ਜਿਹੜਾ ਆਪਣਾ ਮੋਬਾਈਲ ਨੰਬਰ ਆ 9465407174, 9465407174, ਇਹ ਆਪਣਾ ਮੋਬਾਈਲ ਨੰਬਰ ਆ। ਤੁਸੀਂ ਫੋਨ ਕਰਕੇ ਜੇ ਕੁਝ ਪੁੱਛਣਾ, ਸ਼ਾਮ ਨੂੰ 5 ਤੋਂ 8 ਵਜੇ ਦੇ ਵਿੱਚ ਪੁੱਛ ਸਕਦੇ ਹੋ। ਠੀਕ ਹੈ ਜੀ। ਤੇ ਜਾਂ ਇਸ ਨੰਬਰ ਤੇ WhatsApp ਤੇ ਮੈਸੇਜ ਕਰਕੇ ਮੇਰੇ ਤੋਂ ਲੋਕੇਸ਼ਨ ਮੰਗਾ ਸਕਦੇ ਆ। ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਮਰੀਜ਼ ਨੂੰ ਦਵਾਈ ਖਵਾਓ, ਚਾਹੇ ਆਪਰੇਸ਼ਨ ਹੋਇਆ ਚਾਹੇ ਨਹੀਂ ਹੋਇਆ, ਚਾਹੇ ਕੀਮੋ ਲੱਗੀ ਆ ਚਾਹੇ ਨਹੀਂ ਲੱਗੀ। ਬਸ ਇੱਕ ਹੀ ਬੇਨਤੀ ਆ, ਜਿਹੜੇ ਬੰਦੇ ਦੀ ਦਵਾਈ ਆਪਾਂ ਸ਼ੁਰੂ ਕਰਨੀ ਆ, ਉਹ ਬੰਦਾ ਪਾਣੀ ਪੀਂਦਾ ਹੋਣਾ ਚਾਹੀਦਾ, ਚਾਹੇ ਮੂੰਹ ਰਾਹੀਂ ਪਾਣੀ ਪੀਂਦਾ, ਜਿੱਦਾਂ ਇਹਨਾਂ ਦੇ ਮਰੀਜ਼ ਦੇ ਪੇਟ ਤੇ ਪਾਈਪ ਲੱਗੀ ਸੀ, ਚਾਹੇ ਪੇਟ ਰਾਹੀਂ ਤੁਸੀਂ ਪਾਣੀ ਲੈਂਦੇ ਆ, ਹਨਾ। ਬਸ ਮੇਰਾ ਇੱਕ ਹੀ ਮਕਸਦ ਆ ਵੀ ਬੰਦਾ ਪਾਣੀ ਪੀਂਦਾ ਹੋਣਾ ਚਾਹੀਦਾ। ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਤੁਸੀਂ ਦਵਾਈ ਖਾਓ, 100% ਰਿਜ਼ਲਟ ਮਿਲੂਗਾ। ਦੋਸਤੋ, ਜੇਕਰ ਸਾਡੇ ਉਪਰਾਲੇ, ਹਨਾ, ਸਾਡਾ ਕੰਮ ਵਧੀਆ ਲੱਗਦਾ ਤੁਹਾਨੂੰ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿਸੇ ਵੀਰ ਭੈਣ ਭਰਾ ਦੀ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜਾਨ ਬਚ ਸਕਦੀ ਹੈ।